NawanShahr Sargarmiyan ਪ੍ਰੋਗਰਾਮ ਵਿੱਚ Vasdev Pardesi ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ। ਇਲਾਕਾ ਨਿਵਾਸੀਓ, ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਵਰਸ਼ 2025 ਆਪਣੇ ਅੰਤਿਮ ਚਰਮ ਤੇ ਹੈ ਤੇ ਵਰਸ਼ 2026 ਸ਼ੁਰੂ ਹੋਣ ਵਾਲਾ ਹੈ, ਤਾਂ ਨਵੇਂ ਵਰਸ਼ 2026 ਦੇ ਸ਼ੁਭ ਆਗਮਨ ਤੇ ਸ਼੍ਰੀ ਰਾਮ ਸ਼ਰਨਮ ਮੰਦਿਰ ਲਾਲ ਚੌਂਕ ਵਿੱਚ ਕੱਲ੍ਹ 30 ਦਸੰਬਰ ਸਮੇਂ ਸ਼ਾਮ 7:15 ਤੋਂ ਲੈ ਕੇ 8:30 ਵਜੇ ਤੱਕ ਵਿਸ਼ੇਸ਼ ਪ੍ਰਾਰਥਨਾ ਸਭਾ ਔਰ ਸਤਸੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ, ਤਾਂ ਕਿ ਅਸੀਂ ਸਾਰੇ ਮਿਲ ਕੇ ਪਰਮਾਤਮਾ ਦੇ ਚਰਨਾਂ 'ਚ, ਸਵਾਮੀ ਸਤਿਆਨੰਦ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ ਪ੍ਰਾਰਥਨਾ ਕਰੀਏ, ਬੇਨਤੀ ਕਰੀਏ, ਤਾਂ ਕਿ ਜਿਹੜਾ ਨਵਾਂ 2026 ਸਾਲ ਸ਼ੁਰੂ ਹੋਣ ਵਾਲਾ ਹੈ, ਉਹ ਸਾਰੀ ਮਾਨਵਤਾ ਲਈ, ਸਾਰੇ ਸੰਸਾਰ ਲਈ, ਸਾਡੇ ਦੇਸ਼ ਲਈ, ਸਾਡੇ ਨਗਰ ਲਈ, ਸਾਡੇ ਪਰਿਵਾਰਾਂ ਦੇ ਸਾਰੇ ਸਦੱਸਿਆਂ ਲਈ ਸੁੱਖ, ਸ਼ਾਂਤੀ, ਮੰਗਲ, ਸਮਰਿੱਧੀ, ਵਰਿੱਧੀ ਔਰ ਤਰੱਕੀ ਕਰਨ ਵਾਲਾ ਹੋਵੇ। तो ਯਾਦ ਰੱਖਣਾ, ਕੱਲ੍ਹ ਦਿਨ ਮੰਗਲਵਾਰ, ਤਿਥੀ 30 ਦਸੰਬਰ 2025, ਸਥਾਨ ਸ਼੍ਰੀ ਰਾਮ ਸ਼ਰਨਮ ਮੰਦਿਰ, ਲਾਲ ਚੌਂਕ, ਠੀਕ 7:15 ਵਜੇ ਪਹੁੰਚ ਕੇ ਪ੍ਰਾਰਥਨਾ ਸਭਾ ਔਰ ਵਿਸ਼ੇਸ਼ ਸਤਸੰਗ ਦਾ ਲਾਭ ਉਠਾਣਾ ਹੈ ਔਰ ਨਵੇਂ ਵਰਸ਼ ਲਈ ਆਪਾਂ ਸਭ ਨੇ ਮਿਲ ਕੇ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕਰਨੀ ਹੈ, ਬੇਨਤੀ ਕਰਨੀ ਹੈ, ਸਾਰਿਆਂ ਦੇ ਸੁੱਖ, ਸ਼ਾਂਤੀ ਔਰ ਮੰਗਲ ਦੇ ਲਈ। ਧੰਨਵਾਦ।
ਸਕਦੇ ਤਾਂ ਆਪਣੀਆਂ ਕੁਰਸੀਆਂ ਛੱਡ ਕੇ ਅਸਤੀਫੇ ਦੇ ਕੇ ਬਾਹਰ ਹੋ ਜਾਓ। ਠੀਕ ਹੈ ਜੀ। ਅਜੇ ਕੁਮਾਰ।
ਹੋਰ ਸਾਡੇ ਹੈਗੇ ਹੀ ਆ ਬੱਚੇ।
ਇਹੀ ਸਮਝਾਉਣਾ ਚਾਹੁੰਦੇ ਆ ਜੀ, ਆਏ ਦਿਨ ਹਰ ਰੋਜ਼ ਮੌਤ ਹੋ ਰਹੀ ਆ, ਪੰਜਾਬ ਦੇ ਹੀਰੇ ਜਾ ਰਹੇ ਆ, ਨੌਜਵਾਨੀ ਖਤਮ ਹੋ ਰਹੀ ਆ।
ਮੌਤ ਕੇ ਕਤਲ ਆਪਾਂ ਸਮਝੀਏ।
ਕਤਲ ਵੀ ਕਹਿ ਸਕਦੇ ਆ ਆਪਾਂ ਉਹਨੂੰ, ਕਤਲ ਵੀ ਕਹਿ ਸਕਦੇ ਆ। ਦੇਖੋ ਹੁਣ ਸਾਡੇ ਜ਼ਿਲ੍ਹੇ ਦਾ ਨੌਜਵਾਨ ਸੀ, ਇੰਨਾ ਵਧੀਆ ਕੰਮ ਕਰ ਰਿਹਾ ਸੀ, ਕਬੱਡੀ ਪ੍ਰਮੋਟਰ ਸੀ। ਤੇ ਉਹਦੀ ਦਿਨ ਦਿਹਾੜੇ ਤੁਸੀਂ ਦੇਖ ਲਓ, ਗੋਲੀਆਂ ਮਾਰ ਕੇ ਹੱਤਿਆ ਕਰ, ਟੂਰਨਾਮੈਂਟ 'ਚ ਹੱਤਿਆ ਕਰ ਦਿੱਤੀ ਗਈ ਆ।
ਤੇ ਤੁਸੀਂ ਇਹ ਦੇਖੋ, ਲਾਅ ਐਂਡ ਆਰਡਰ ਦੀ ਜਿਹੜੀ ਸਥਿਤੀ ਆ ਪੰਜਾਬ 'ਚ, ਉਹ ਬਿਲਕੁਲ ਵਿਗੜ ਚੁੱਕੀ ਆ। ਉਹ ਇਹਨਾਂ ਦੇ ਹੱਥ ਵੱਸ ਕੁਝ ਨਹੀਂ ਰਿਹਾ ਹੁਣ, ਸਰਕਾਰ ਟੋਟਲੀ ਫੇਲ ਹੋ ਚੁੱਕੀ ਆ ਜੀ।
ਅੱਛਾ, ਪਰ ਸਰਕਾਰ ਇਹ ਵੀ ਕਹਿੰਦੀ ਹੈ ਕਿ ਪਿਛਲੀਆਂ ਸਰਕਾਰਾਂ ਦੇ ਬੀਜੇ ਹੋਏ ਕੰਡੇ ਜਿਹੜੇ ਆ ਉਹ ਹੁਣ ਉੱਠਦੇ ਪਏ ਆ, ਵੀ ਪਿਛਲੀਆਂ ਸਰਕਾਰਾਂ ਨੇ ਕੰਡੇ ਬੀਜੇ ਇਸ ਤੋਂ ਚੁੱਕਦੇ ਪਏ ਆ, ਉਹਦੇ ਤੇ ਕੀ ਕਹੋਗੇ?
ਨਹੀਂ, ਪਿਛਲੀਆਂ ਸਰਕਾਰਾਂ ਨੇ ਕੰਡੇ ਨਹੀਂ ਬੀਜੇ ਹੋਏ। ਪਿਛਲੀਆਂ ਸਰਕਾਰਾਂ 'ਚ ਐਦਾਂ ਦਿਨ ਦਿਹਾੜੇ ਕੋਈ ਗੋਲੀਆਂ ਨਹੀਂ ਮਾਰਦਾ ਸੀਗਾ, ਦਿਨ ਦਿਹਾੜੇ ਹੱਤਿਆ ਨਹੀਂ ਹੁੰਦੀ ਸੀ। ਤੁਸੀਂ ਝਾੜੂ ਦੀ ਸਰਕਾਰ 'ਚ ਦੇਖ ਲਓ, ਇਹਨਾਂ ਦੇ ਬਣਦੇ ਸਾਰ ਹੀ ਸਾਡੇ ਪੰਜਾਬ ਦੇ ਹੀਰੇ ਜਾਂਦੇ ਲੱਗੇ। ਸਿੱਧੂ ਮੂਸੇਵਾਲਾ ਮਰ ਗਿਆ ਜੀ, ਠੀਕ ਹੈ ਜੀ, ਦੀਪ ਸਿੱਧੂ ਦੀ ਹੱਤਿਆ ਹੋ ਗਈ, ਸੰਦੀਪ ਨੰਗਲ ਅੰਬੀਆਂ ਦੀ ਹੱਤਿਆ ਹੋ ਗਈ। ਅਸੀਂ ਆਪਣੇ ਪੰਜਾਬ ਦੇ ਹੀਰੇ ਕਿਹੜੀ ਸਰਕਾਰ 'ਚ ਗਵਾਏ ਆ?
ਦੀਪ ਸਿੱਧੂ ਦੀ ਇਲੈਕਸ਼ਨ ਤੋਂ ਪਹਿਲਾਂ ਹੋ ਗਈ ਸੀ, ਵੋਟਾਂ ਤੋਂ ਪਹਿਲਾਂ ਹੋ ਗਈ ਸੀ। 20 ਤਰੀਕ ਨੂੰ ਮੇਰੇ ਖਿਆਲ ਇਲੈਕਸ਼ਨ ਸੀਗੇ, 14, 15 ਦਾ ਵਾਕਿਆ ਹੈ।
ਉਹ ਤਾਂ 15 ਜੀ, 15 ਦਾ ਵਾਕਿਆ। ਤੇ ਤੁਸੀਂ ਇਹ ਹਿਸਾਬ ਲਾ ਲਓ, ਉਹ ਤੋਂ ਸਿੱਧੂ ਮੂਸੇਵਾਲਾ ਜੀ, ਠੀਕ ਹੈ ਜੀ, ਸੰਦੀਪ ਨੰਗਲ ਅੰਬੀਆਂ, ਜਿਹੜੇ ਆਪਣੇ ਪੰਜਾਬ ਦੇ ਪ੍ਰਸਿੱਧ ਖਿਡਾਰੀ ਹੋਏ ਜਾਂ ਗੀਤਕਾਰ ਚ ਹੋਏ, ਸਾਰੇ ਕਲਾਕਾਰਾਂ ਦੀ ਜਿਹੜੀ ਆ ਸੇਫ ਨਹੀਂ ਮੰਨਦੇ ਪਏ।
ਉਹ ਸੇਫ ਨਹੀਂ ਮੰਨਦੇ। ਅੱਛਾ, ਤੁਸੀਂ ਵੱਡਾ ਇਕੱਠ ਕੀਤਾ, ਨੌਜਵਾਨ ਤੁਹਾਡੇ ਨਾਲ ਆਏ ਆ, ਪਿੱਛੋਂ ਤੁਹਾਡੀ ਹਾਈ ਕਮਾਂਡ ਦੀ ਗਾਈਡਲਾਈਨ ਹੈ, ਡਾਇਰੈਕਸ਼ਨ ਹੈ ਕੋਈ ਇਹਨਾਂ ਦੀ?
ਹਾਂਜੀ, ਬਿਲਕੁਲ ਜੀ, ਹਾਈ ਕਮਾਂਡ ਦੀ ਵੀ ਡਾਇਰੈਕਸ਼ਨ ਆ, ਹਾਈ ਕਮਾਂਡ ਨੇ ਵੀ ਕਿਹਾ। ਤੇ ਅਸੀਂ ਨੌਜਵਾਨ ਕਾਫੀ ਦਿਨਾਂ ਤੋਂ, ਜਿਸ ਦਿਨ ਇਹ ਸਾਡੇ ਜ਼ਿਲ੍ਹੇ ਦਾ ਨੌਜਵਾਨ ਸੀਗਾ ਜਿਹਦੀ ਹੱਤਿਆ ਹੋਈ, ਅਸੀਂ ਪਹਿਲੇ ਹੀ ਪਲਾਨ ਕਰ ਰਹੇ ਸੀਗੇ ਕਿ ਅਸੀਂ ਸਾਡੇ ਮਨ 'ਚ ਰੋਸ ਆ ਕਿ ਅਸੀਂ ਇਹਨੂੰ ਕਤਲ ਕਰੀਏ।
ਰੋਸ ਆ ਮਨ 'ਚ। ਅੱਛਾ, ਇੱਕ ਗੱਲ ਨਾ ਹੋਰ, ਅੱਜ ਕੱਲ੍ਹ ਚਰਚਾ ਦਾ ਬੜਾ ਵਿਸ਼ਾ ਬਣੀ ਹੋਈ ਆ। ਰਾਹੁਲ ਗਾਂਧੀ ਹੋਣੀ ਵੀ ਕਹਿੰਦੇ ਆ, ਉਹਨਾਂ ਦੀ ਆਪਣੀ ਵੱਡੀ ਫੈਨ ਫੋਲੋਇੰਗ ਆ, ਰਾਜਾ ਵੜਿੰਗ ਵੀ ਕਈ ਥਾਈਂ ਕਹੇ ਸੁਣੇ ਆ ਕਿ ਇਸ ਵਾਰ 70 ਨਵੇਂ ਚਿਹਰਿਆਂ ਨੂੰ ਜਿਹੜੀ ਟਿਕਟ ਮਿਲਣੀ ਆ, ਉਸ ਰੇਸ 'ਚ ਵੀ ਹੋ ਤੁਸੀਂ?
ਨਹੀਂ, ਚਲੋ ਉਹ ਤਾਂ ਬਾਅਦ ਦੀਆਂ ਗੱਲਾਂ ਜੀ, ਅਸੀਂ ਪਹਿਲਾਂ ਆਮ ਪਬਲਿਕ
ਪਰ ਇੰਨਾ ਯੂਥ ਤੁਹਾਡੇ ਨਾਲ ਆਇਆ, ਕਿ ਇਹਨਾਂ ਦੀ ਡਿਮਾਂਡ ਹੈ ਤੁਹਾਡੇ ਸਾਥੀਆਂ ਦੀ?
ਚਲੋ ਉਹ ਤਾਂ ਆਉਣ ਵਾਲੇ ਸਮੇਂ 'ਚ ਦੇਖਾਂਗੇ ਜੀ। ਇਹ ਤਾਂ ਚਲੋ ਆਪਣੇ ਭਰਾ ਆ, ਇਹ ਤਾਂ ਜਿਹੜੇ ਵਾਕਿਏ ਹੋ ਰਹੇ ਆ ਉਹਨਾਂ ਨੂੰ ਮੱਦੇਨਜ਼ਰ ਰੱਖਦੇ ਹੋਏ।
ਮੈਂ ਕਿਹਾ ਮੋਹਿਤ ਮਹਿੰਦਰਾ ਨਾਲ ਤੁਹਾਡੀ ਨਜ਼ਦੀਕੀ ਬਹੁਤ ਹੈ।
ਹਾਂਜੀ।
ਯੂਥ ਦਾ ਕੋਟਾ ਜੋ
ਕਿਸੇ ਵੀ ਐਵੇਂ ਮਰਜ਼ੀ ਜਾ ਕੇ ਦੇਖ ਲਓ, ਕਿਸੇ ਹੁਣ ਥੋੜਾ ਦਿਨ ਪਹਿਲਾਂ ਬੰਗੀਆਂ ਕਾਂਡ ਹੋਇਆ ਸੀ, ਦਿਨ ਦਿਹਾੜੇ ਥਾਣੇ ਦੇ ਮੂਹਰੇ ਗੋਲੀਆਂ ਚੱਲ ਗਈਆਂ ਸੀ। ਸਰਕਾਰ ਕੀ ਕਰ ਰਹੀ ਹੈ ਸਾਨੂੰ ਨਹੀਂ ਪਤਾ। ਤੇ ਰਾਣਾ ਬਲਾਚੌਰੀਆ।
ਪਰ ਉਹ 'ਚ ਗ੍ਰਿਫਤਾਰੀਆਂ ਹੋਈਆਂ।
ਗ੍ਰਿਫਤਾਰੀਆਂ ਬਾਅਦ ਚ ਹੋਈਆਂ, ਪਹਿਲਾਂ ਲਾਅ ਐਂਡ ਆਰਡਰ ਨੂੰ ਪਹਿਲਾਂ ਵੀ ਸੁਧਾਰਿਆ ਜਾ ਸਕਦਾ ਜੀ। ਜਦੋਂ ਦਿਨ ਦਿਹਾੜੇ ਲੋਕ ਪਿਸਟਲ ਰਫਲਾਂ ਲੈ ਕੇ ਘੁੰਮਦੇ ਆ, ਤੁਸੀਂ ਉਹ ਚੀਜ਼ਾਂ ਨੂੰ ਪਹਿਲਾਂ ਵੀ ਕੰਟਰੋਲ ਕਰ ਸਕਦੇ ਹੋ।
ਚਰਚਾਵਾਂ ਇਹ ਨੇ ਕਿ ਜਿਹੜਾ ਅਸਲਾ ਆਇਆ ਪਿਛਲੀ ਸਰਕਾਰ ਦੇ ਵੇਲੇ ਆਇਆ, ਸਰਕਾਰ ਇਹ ਕਹਿੰਦੀ ਹੈ।
ਤੁਸੀਂ ਇਹ ਤੁਹਾਨੂੰ ਸੂਰੀ ਸਾਹਿਬ ਪਤਾ ਆ ਭਲੀ ਭਾਂਤੀ ਕਿ ਲਾਇਸੈਂਸ ਪਿਸਟਲ ਹੁਣ ਵੀ ਸਿਫਾਰਸ਼ਾਂ ਨਾਲ ਮਿਲ ਰਹੇ ਆ, ਸਿਫਾਰਸ਼ਾਂ ਪੈ ਰਹੀਆਂ ਆ।
ਲਾਇਸੈਂਸੀ ਅਸਲੇ ਨਾਲ ਤਾਂ ਨਹੀਂ ਚੱਲਦੀਆਂ।
ਲਾਇਸੈਂਸੀ ਅਸਲਾ ਕਿਸੇ ਕੋਲ ਇੱਕ ਹੁੰਦਾ, ਉਹਦੇ ਨਾਲ ਦੋ ਰੱਖੇ ਹੁੰਦੇ, ਉਹ ਗੁੰਡਾਗਰਦੀ ਫੈਲਾਉਂਦੇ ਆ। ਤੁਸੀਂ ਦੇਖੋ ਵੀ ਜਿਹੜੇ ਯੂਥ ਆ, ਪੰਜਾਬ ਦਾ ਯੂਥ ਆ, ਉਹਨੂੰ ਇਹ ਕਹਿੰਦੇ ਸੀ ਵੀ ਮਜੀਠੀਆ ਸਾਹਿਬ ਨਸ਼ਾ ਫੈਲਾਉਂਦੇ ਸੀ। ਮਜੀਠੀਆ ਸਾਹਿਬ ਤਾਂ ਕਰਦੇ ਚੱਲ ਗਏ, ਉਹਨਾਂ ਨੂੰ ਤਾਂ ਜੇਲ੍ਹ ਵਿੱਚ ਹੀ ਰੱਖਤਾ। ਇਹਨਾਂ ਕੋਲ ਹਾਲੇ ਤੱਕ ਕੁਝ ਨਹੀਂ ਕੰਟਰੋਲ ਹੋਇਆ। ਤੇ ਆਉਣ ਵਾਲੇ ਟਾਈਮ 'ਚ ਤੁਸੀਂ ਲਾਅ ਐਂਡ ਆਰਡਰ ਦੇਖ ਲਓ ਸਾਡੇ, ਉਹ ਰਾਣਾ ਬਲਾਚੌਰੀਆ ਸਾਡਾ ਬਹੁਤ ਵਧੀਆ ਪ੍ਰਮੋਟਰ ਸੀ ਕਬੱਡੀ ਦਾ, ਜਿਹੜਾ ਕਬੱਡੀ ਖਿਡਾਰੀਆਂ ਨੂੰ ਪ੍ਰਮੋਟ ਕਰਕੇ ਉੱਪਰ ਤੱਕ ਲੈ ਕੇ ਜਾਂਦਾ ਸੀ, ਉਹਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਤੁਸੀਂ ਇਹ ਤੇ ਦੇਖੋ ਕਿ ਲਾਅ ਐਂਡ ਆਰਡਰ ਕਿੱਥੇ ਬਚ ਗਿਆ ਸਾਡਾ।
ਇੱਕ ਸਵਾਲ ਹੈ।
ਜਿੰਦਾਬਾਦ।
ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ। ਸ਼ਹੀਦ ਫੋਰਮੈਨ 2025 ਵਾਪਸ ਲਓ। ਸ਼ਹੀਦ ਫੋਰਮੈਨ 2025 ਵਾਪਸ ਲਓ।
ਪੰਜਾਬ ਸਟੂਡੈਂਟ ਯੂਨੀਅਨ ਜਿੰਦਾਬਾਦ।
2025 ਵਾਪਸ ਲਓ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ।
ਖੜ ਗਿਆ। ਅੱਗੇ ਜਾ। ਅੱਗੇ ਜਾ। ਰੋਕ ਲੈ ਵੀਰੇ, ਸਫਾਈ ਦੱਸੀ ਕਰਨੀ ਕਿ ਨਹੀਂ? ਸੁਣਨੀ ਨਹੀਂ।
ਇਹ ਲੰਗੜੋਆ ਬਾਈਪਾਸ ਤੇ ਇੱਥੇ ਇਕੱਠੇ ਹੋ ਕੇ ਕੱਢਿਆ ਜਾ ਰਿਹਾ। ਇਹ ਸੰਯੁਕਤ ਕਿਸਾਨ ਮੋਰਚਾ ਤੇ ਮਜ਼ਦੂਰ, ਮੁਲਾਜ਼ਮ ਤੇ ਟ੍ਰੇਡ ਯੂਨੀਅਨ ਜਥੇਬੰਦੀਆਂ ਜਿਹੜੀਆਂ ਕਰੀਬ 100 ਦੇ ਕਰੀਬ ਜਥੇਬੰਦੀਆਂ ਪੰਜਾਬ ਦੇ ਵਿੱਚ, ਉਹਨਾਂ ਨੇ ਇਕੱਠੇ ਹੋ ਕੇ ਅੱਜ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਮਾਰਚ ਕਰਨੇ ਆ। ਉਹਦਾ ਮੁੱਖ ਮੁੱਦਾ ਹੈ ਜਿਹੜਾ ਇਹ ਹੈ ਕਿ ਚਾਰ ਲੇਬਰ ਕੋਡ ਹੈ ਜਿਹੜੇ ਉਹ ਵਾਪਸ ਲਏ ਜਾਣ, ਜਿਹੜੇ ਗੌਰਮੈਂਟ ਨੇ ਲੈ ਕੇ ਆਂਦੇ ਆ, ਜਿਹੜੇ ਮਜ਼ਦੂਰਾਂ ਦੇ ਅਧਿਕਾਰਾਂ ਦਾ ਹਨਨ ਕਰਦੇ ਆ। ਤੇ ਇਹਦੇ ਨਾਲ ਹੀ ਬਿਜਲੀ ਬਿੱਲ ਜਿਹੜਾ 2025 ਹੈ, ਉਹਨੂੰ ਵਾਪਸ ਲੈਣ ਦੀ ਮੰਗ ਕਰਦੇ ਆ। ਤੇ ਇਹਦੇ ਨਾਲ ਹੀ ਜਿਹੜਾ ਸੀਡ ਬਿੱਲ ਹੈ ਕਿਸਾਨਾਂ ਦੇ ਲਈ ਲੈ ਕੇ ਆਇਆ, ਉਹਨੂੰ ਵਾਪਸ ਕਰਨ ਦੀ ਮੰਗ ਕਰਦੇ ਆ। ਤੇ ਜਿਹੜੀ ਸਕੀਮ ਮਨਰੇਗਾ ਸਕੀਮ ਜੀ ਰਾਮ ਜੀ ਵਾਲੀ ਲੈ ਕੇ ਆਏ ਆ, ਉਹਨੂੰ ਵਾਪਸ ਲੈਣ ਦੀ ਮੰਗ ਜਿਹੜਾ ਇਹ ਟਰੈਕਟਰ ਮਾਰਚ ਹੈ ਇਹ ਕਰਦਾ। ਔਰ ਇਹਦੇ ਲਈ ਸਾਰੇ ਪੰਜਾਬ ਦੇ ਵਿੱਚ ਜਿਹੜੀ ਇੱਕ ਮੂਵਮੈਂਟ ਹੈ, ਉਹ ਅੰਦੋਲਨ ਹੈ ਜਿਹੜਾ ਉਹ ਖੜ੍ਹਾ ਕੀਤਾ ਜਾਊਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੱਡੇ ਵੱਡੇ ਐਕਸ਼ਨ ਜਿਹੜੇ ਆ ਉਹ ਕੀਤੇ ਜਾਣਗੇ। 16 ਤਰੀਕ ਨੂੰ ਐਸਸੀ ਦਫ਼ਤਰਾਂ ਦੇ ਮੂਹਰੇ ਜਿਹੜੇ ਵੱਡੇ ਧਰਨੇ ਜਿਹੜੇ ਆ ਉਹ ਲਾਏ ਜਾਣਗੇ। ਇਹ ਜਿੰਨੇ ਵੀ ਨਵੇਂ ਬਿੱਲ ਲੈ ਕੇ ਆਏ ਆ। ਇਹ ਮਜ਼ਦੂਰ ਵਿਰੋਧੀ ਆ, ਕਿਸਾਨ ਵਿਰੋਧੀ ਆ, ਆਮ ਮੁਲਾਜ਼ਮ ਵਿਰੋਧੀ ਆ। ਬਿਜਲੀ ਬਿੱਲ 2025 ਹੈ ਜਿਹੜਾ, ਉਹਦੇ ਨਾਲ ਸਮਾਰਟ ਮੀਟਰ ਜਿਹੜੇ ਆ ਉਹ ਲੱਗਣਗੇ ਤੇ ਲੋਕਾਂ ਨੂੰ ਜਿਹੜਾ ਸਬਸਿਡੀ ਮਿਲਦੀ ਆ, ਉਹ ਵੀ ਜਿਹੜੀ ਆ ਬੰਦ ਹੋ ਜਾਏਗੀ ਔਰ ਬਿਜਲੀ ਬਿਜਲੀ ਕੰਪਨੀਆਂ ਨੂੰ, ਵੱਖ-ਵੱਖ ਕੰਪਨੀਆਂ ਨੂੰ ਜਿਹੜੀ ਆ ਉਹ ਵੇਚ ਦਿੱਤੀ ਜਾਊਗੀ। ਇਸ ਕਰਕੇ ਅਸੀਂ ਇਹ ਜਿਹੜਾ ਅੰਦੋਲਨ ਹੈ ਉਹ ਕਰ ਰਹੇ ਹਾਂ।
ਅੱਜ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ, ਜੋ ਬੰਗਲਾਦੇਸ਼ ਵਿੱਚ ਹਿੰਦੂਆਂ ਔਰ ਹਿੰਦੁਸਤਾਨੀਆਂ ਤੇ, ਜਿਹੜੇ ਗੈਰ ਮੁਸਲਿਮ ਲੋਕ ਆ, ਉੱਥੇ ਅਤਿਆਚਾਰ ਹੋ ਰਿਹਾ ਸਰਕਾਰ ਦੀ ਸ਼ਹਿ ਤੇ, ਜਿਹੜੀ ਇੱਥੇ ਬੰਗਲਾਦੇਸ਼ ਮੌਜੂਦਾ ਸਰਕਾਰ ਆ, ਉਸ ਸਬੰਧ ਵਿੱਚ ਆਪਾਂ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਇਹ 'ਚ ਦਖਲ ਦੇਣ ਲਈ ਕਿ ਜੋ ਹਿੰਦੁਸਤਾਨੀਆਂ ਤੇ ਅਤਿਆਚਾਰ ਹੋ ਰਿਹਾ ਵਾ, ਇਹਨੂੰ ਰੋਕਿਆ ਜਾਵੇ, ਹਿੰਦੁਸਤਾਨ ਇਹ 'ਚ ਦਖਲ ਕਰੇ। ਔਰ ਅਸੀਂ ਪੂਰੇ ਵਰਲਡ ਨੂੰ ਅਪੀਲ ਕਰਦੇ ਹਾਂ ਇਨਸਾਨੀਅਤ ਦੇ ਨਾਤੇ ਕਿ ਇਸ 'ਚ ਦਖਲ ਕਰਕੇ ਇਸ ਨਾਇਨਸਾਫ਼ ਨੂੰ ਰੋਕਿਆ ਜਾਵੇ। ਇਹ ਸਾਰਾ ਮੰਗ ਪੱਤਰ ਸਾਰੇ ਹਿੰਦੂ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਵਾ। ਇਹ ਸਾਰਾ ਇਸ ਦਾ ਜੋ ਵੀ ਸਾਰਾ ਸਹਿਯੋਗ ਸਾਡੇ ਸ਼ਾਰਦਾ ਜੀ, ਗੋਪਾਲ ਸ਼ਾਰਦਾ ਜੀ, ਇਹਨਾਂ ਨੇ ਸਾਰਿਆਂ ਨੂੰ ਫੋਨ ਕਰਕੇ ਇਕੱਠਾ ਕੀਤਾ ਤੇ ਅੱਜ ਅਸੀਂ ਸਾਰੇ ਹਿੰਦੂ ਸੰਗਠਨ ਤੇ ਇਕੱਠੇ ਹੋਏ ਡੀਸੀ ਸਾਹਿਬ ਦੇ ਸੰਬੰਧ ਵਿੱਚ ਆਪਾਂ ਮੰਗ ਪੱਤਰ ਦਿੱਤਾ।
ਬੰਗਾਲ ਦੇ ਵਿੱਚ ਹਿੰਦੂਆਂ ਤੇ ਅਤਿਆਚਾਰ ਹੋਇਆ, ਉਸੇ ਸਬੰਧ ਦੇ ਵਿੱਚ ਅੱਜ NawanShahr ਦੀਆਂ ਸਮੂਹ ਜਥੇਬੰਦੀਆਂ, ਹਿੰਦੂ ਜਥੇਬੰਦੀਆਂ ਨੇ ਇੱਕ ਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਕਿ ਜਿੰਨਾ ਵੀ ਹੋ ਸਕਦਾ ਪੰਜਾਬ ਦੇ ਵਿੱਚ ਜਿਹੜਾ ਬੰਗਾਲ ਦੀ ਤਰ੍ਹਾਂ ਕਿ ਪੰਜਾਬ ਦੇ ਵਿੱਚ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਘਟੇ, ਇੱਕ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ। ਔਰ ਦੂਸਰਾ ਅਸੀਂ ਪੀਐਮ ਸਾਹਿਬ ਨੂੰ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਬੰਗਲਾਦੇਸ਼ ਦੇ ਨਾਲ ਜਿਹੜੇ ਖਿਡਾਰੀ ਹੈਗੇ ਆ, ਬੰਗਲਾਦੇਸ਼ ਦੇ ਭਾਰਤ ਵਿੱਚ ਖੇਡਣ ਆਉਂਦੇ ਹੈਗੇ ਜਾਂ ਉਹਨਾਂ ਨੂੰ ਆਈਪੀਐਲ ਜਾਂ ਬੰਗਲਾਦੇਸ਼ ਉਹਨਾਂ ਤੇ ਬੈਨ ਲਗਾਇਆ ਜਾਵੇ।
ਨਮਸਕਾਰ ਜੀ। ਅੱਜ ਦੇ ਇਸ ਜੋ ਹਿੰਦੂ ਸਮਾਜ ਵੱਲੋਂ ਇਕੱਠ ਕੀਤਾ ਗਿਆ, ਇਹਦਾ ਮੈਂ ਆਪਣਾ ਏਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦਿੱਤਾ। ਮੰਗ ਪੱਤਰ ਦੇ ਰਾਹੀਂ ਪ੍ਰਧਾਨ ਮੰਤਰੀ ਜੋ ਸਾਡੇ ਦੇਸ਼ ਦੇ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਅਸੀਂ ਅਪੀਲ ਕੀਤੀ ਮੰਗ ਪੱਤਰ ਦੇ ਰਾਹੀਂ ਕਿ ਜੋ ਕੁਛ ਦੇਖੋ, ਹਰ ਕਿਸੇ ਨੂੰ, ਹਰ ਇਨਸਾਨ ਨੂੰ ਕਿਤੇ ਵੀ ਦੁਨੀਆ 'ਚ ਰਹਿਣ ਦਾ ਅਧਿਕਾਰ ਆ, ਚਾਹੇ ਉਹ ਕਿਸੇ ਵੀ ਧਰਮ ਜਾਤ ਦਾ ਹੋਵੇ, ਪਰ ਜੇ ਉਹਨਾਂ ਦੀ ਸੁਰੱਖਿਆ ਨਿਸ਼ਚਿਤ ਕਰਨਾ ਵੀ ਉੱਥੇ ਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਆ। ਇਸੇ ਤਰ੍ਹਾਂ ਮਤਲਬ ਜੋ ਕੁਛ ਉੱਥੇ ਬੰਗਲਾਦੇਸ਼ 'ਚ ਹੋਇਆ ਜਾਂ ਕਿਤੇ ਵੀ ਕਿਤੇ ਕੋਈ ਘੱਟ ਗਿਣਤੀ 'ਚ ਹੈਗਾ ਤਾਂ ਉਹਦੀ ਸੁਰੱਖਿਆ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਨੂੰ ਆਪਣੇ ਵੱਲੋਂ ਪੂਰੀ ਉਸ ਚੀਜ਼ ਲਈ ਸੁਚੱਜਾ ਰਹਿਣਾ ਚਾਹੀਦਾ। ਅਤੇ ਅਸੀਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਮੰਗ ਕਰਦੇ ਹਾਂ ਕਿ ਜੋ ਬੰਗਲਾਦੇਸ਼ ਦੇ ਵਿੱਚ ਹੋਇਆ, ਉਹਦੇ ਵਿੱਚ ਮਤਲਬ ਉਹ ਆਪਣੇ ਸਮਾਜ ਨੂੰ ਇੱਕ ਇਕੱਤਰਤਾ ਕਰਦੇ ਹੋਏ ਉੱਥੇ ਦੇ ਵਿੱਚ ਜੋ ਹਿੰਦੂਆਂ ਦੇ ਉੱਪਰ ਅੱਤਿਆਚਾਰ ਹੋ ਰਹੇ ਆ, ਉਹਦੇ 'ਤੇ ਪ੍ਰਤੀਬੰਧ ਲਗਾਉਣ ਲਈ ਜੋ ਵੀ ਬਣਦੀ ਯੋਗਿਆ ਕਾਰਵਾਈ ਹੋਵੇ, ਉਹ ਜਲਦ ਤੋਂ ਜਲਦ ਕੀਤੀ ਜਾਵੇ। ਧੰਨਵਾਦ ਜੀ।
ਇੱਕ ਮਿੰਟ ਜਰਾ, ਥੱਲੇ ਤੁਸੀਂ ਨਾ ਇਕੱਠੇ।
ਅੱਜ ਅਸੀਂ ਜ਼ਿਲ੍ਹਾ NawanShahr ਦੇ ਵਿੱਚ ਸਮੂਹ ਹਿੰਦੂ ਜਥੇਬੰਦੀਆਂ ਦੇ ਨੁਮਾਇੰਦੇ ਸਾਡੇ ਪ੍ਰਧਾਨ ਗੋਪਾਲ ਸ਼ਰਮਾ ਜੀ ਦੀ ਦੇਖ ਰੇਖ ਵਿੱਚ ਡੀਸੀ ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਹੈ ਤੇ ਸਾਡੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਅਪੀਲ ਹੈ ਕਿ ਜੋ ਬੰਗਲਾਦੇਸ਼ ਦੇ ਵਿੱਚ ਮੁਹੰਮਦ ਯੂਨੁਸ ਦੀ ਸਰਕਾਰ ਹੈ, ਜਦ ਦੀ ਇਹ ਸਰਕਾਰ ਆਈ ਹੈ, ਲਗਾਤਾਰ ਜਿਹੜੇ ਸਾਡੇ ਉੱਥੇ ਭਾਰਤ ਵੰਡ ਸਮੇਂ ਕੁਝ ਹਿੰਦੂ ਰਹਿ ਗਏ ਆ, ਆਏ ਦਿਨ ਉਹਨਾਂ 'ਤੇ ਅੱਤਿਆਚਾਰ ਹੋ ਰਿਹਾ ਹੈ, ਬੱਚੀਆਂ ਦਾ ਸ਼ੋਸ਼ਣ ਹੋ ਰਿਹਾ ਹੈ, ਔਰਤਾਂ ਦਾ ਸ਼ੋਸ਼ਣ ਹੋ ਰਿਹਾ ਹੈ ਤੇ ਨੌਜਵਾਨਾਂ ਨੂੰ ਜਿੰਦਾ ਜਲਾਇਆ ਜਾ ਰਿਹਾ। ਜਿਵੇਂ ਕਿ ਪਿੱਛੇ ਦੇਖਣ ਆਇਆ, ਦੀਪੂ ਚੰਦਰ ਦਾਸ ਨੂੰ ਭੀੜ ਨੇ ਇਕੱਤਰਿਤ ਕਰਕੇ ਅੱਗ ਲਾ ਕੇ ਉਹਨੂੰ ਸਾੜ ਦਿੱਤਾ। ਇਹੋ ਜਿਹੀ ਘਿਨਾਉਣੀ ਹਰਕਤ ਕਿਤਾਬਾਂ 'ਚ ਤਾਂ ਸੁਣਦੇ ਸੀਗੇ, ਪਰ ਇਹ ਦੇਖਣ ਨੂੰ ਜਾਂ ਸੁਣਨ ਨੂੰ ਹੁਣ ਤਾਜ਼ਾ ਫਿਰ ਮਿਲੀ ਹੈ। ਇੱਦਾਂ ਦੀ ਨਿਰਦਈ ਘਟਨਾ, ਉਹ ਨਿਰਦਈ ਲੋਕ, ਉਹਨਾਂ ਦਾ ਖਾਤਮਾ ਕਰਨ ਲਈ, ਮੈਂ ਤਾਂ ਖਾਤਮਾ ਕਹੂੰਗਾ, ਕਰਨ ਲਈ ਅਸੀਂ ਪ੍ਰਧਾਨ ਨਰਿੰਦਰ ਮੋਦੀ ਜੀ ਨੂੰ ਅਪੀਲ ਕਰਦੇ ਹਾਂ ਕਿ ਆਪਣੀ ਮਿਲਟਰੀ ਭੇਜ ਕੇ ਜਾਂ ਫੋਰਸ ਲਾ ਕੇ ਇੱਦਾਂ ਦੇ ਲੋਕਾਂ ਨੂੰ ਦਾ ਸਫਾਇਆ ਕੀਤਾ ਜਾਵੇ, ਤਾਂ ਜੇ ਸਾਡੇ ਲੋਕਾਂ ਨੂੰ ਉੱਥੇ ਹਿੰਦੂ ਕੌਮ ਨੂੰ ਆਸ਼ਵਾਸਨ ਹੋਵੇ ਕਿ ਸਾਡੇ ਜਿਹੜੇ ਭਾਰਤੀ ਹਿੰਦੂ ਲੋਕ ਸਾਡੇ ਲਈ ਚਿੰਤਿਤ ਹੈ, ਸਾਡੀ ਚਿੰਤਾ ਕਰਦੇ ਆ, ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਪ੍ਰਦਰਸ਼ਨ ਕਰਦੇ ਆ ਤੇ ਭਾਰਤ ਸਰਕਾਰ ਨੂੰ ਅਪੀਲ ਕਰਦੇ ਆ। ਤੇ ਮੈਂ ਦੁਬਾਰਾ ਫਿਰ ਕਹੂੰਗਾ, ਸਮੂਹ ਭਾਰਤ ਦੇਸ਼ ਵਾਸੀਆਂ ਨੂੰ ਇਕੱਠੇ ਹੋ ਕੇ ਭਾਰਤ ਨਰਿੰਦਰ ਮੋਦੀ ਜੀ ਨੂੰ ਆਪਣੇ ਆਪਣੇ ਤਰੀਕੇ ਨਾਲ ਅਪੀਲ ਕੀਤੀ ਜਾਵੇ, ਤਾਂ ਜੋ ਸਾਡਾ ਜਿਹੜਾ ਬੰਗਲਾਦੇਸ਼ ਦੇ ਵਿੱਚ ਹਿੰਦੂ ਆ ਸੁਰੱਖਿਅਤ ਰਹਿ ਸਕੇ। ਜੈ ਹਿੰਦ, ਜੈ ਭਾਰਤ।
ਬਾਬਾ ਜੀ ਨੂੰ ਪਿਆਰ ਕਰਨ ਵਾਲੇ ਸਾਰੇ ਪ੍ਰੇਮੀ ਭਗਤਾਂ ਨੂੰ ਮੇਰੇ ਵੱਲੋਂ, ਯਾਨੀ ਤੁਹਾਡੇ ਆਪਣੇ ਧਰਮਵੀਰ ਪਰਦੇਸੀ ਵੱਲੋਂ ਪਿਆਰ ਸਤਿਕਾਰ ਭਰੀ ਜੈ ਬਾਬਾ ਜੀ ਦੀ। ਸੋ ਬਾਬਾ ਜੀ ਦੇ ਪਿਆਰਿਓ, ਪਹੁੰਚ ਰਹੇ ਜੀ ਆਉਣ ਵਾਲੀ 18 ਜਨਵਰੀ 2026 ਦਿਨ ਐਤਵਾਰ ਨੂੰ ਮੰਦਰ ਜੰਡ ਸਾਹਿਬ ਪਿੰਡ ਜੇਠੂ ਮਜਾਰਾ ਵਿਖੇ, ਜਿੱਥੇ ਕਿ ਮੇਰੇ ਪੌਣਾਹਾਰੀ ਬਾਬਾ ਜੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ, ਧੰਨ ਧੰਨ ਬਾਬਾ ਕੌਲਨਾਥ ਜੀ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਔਰ ਸਾਡੇ ਸਤਿਗੁਰੂ ਮਹਾਰਾਜ 1008 ਮਹੰਤ ਸ਼੍ਰੀ ਸ਼੍ਰੀ ਰਜਿੰਦਰ ਗਿਰੀ ਮਹਾਰਾਜ ਉਹਨਾਂ ਦੇ ਆਸ਼ੀਰਵਾਦ ਦੇ ਨਾਲ ਇਹ ਵਿਸ਼ਾਲ ਚੌਕੀ ਤੇ ਵਿਸ਼ਾਲ ਭੰਡਾਰਾ ਬਹੁਤ ਹੀ ਧੂਮਧਾਮ ਦੇ ਨਾਲ, ਬਹੁਤ ਹੀ ਚਾਵਾਂ ਦੇ ਨਾਲ ਕਰਵਾਇਆ ਜਾ ਰਿਹਾ ਹੈ। ਸੋ ਇਹ ਪ੍ਰੋਗਰਾਮ ਸਵੇਰੇ 10 ਵਜੇ ਸ਼ੁਰੂ ਹੋਵੇਗਾ ਔਰ ਜਦੋਂ ਤੱਕ ਮੇਰੇ ਪੌਣਾਹਾਰੀ ਬਾਬਾ ਜੀ ਦੀ ਇੱਛਾ ਹੋਵੇਗੀ, ਇਹ ਪ੍ਰੋਗਰਾਮ ਚੱਲੇਗਾ। ਸੋ ਆ ਜਾਓ, ਰਲ ਮਿਲ ਕੇ ਗਾਵਾਂਗੇ ਬਾਬਾ ਜੀ ਦੀਆਂ ਭੇਟਾਂ, ਪਾਵਾਂਗੇ ਭੰਗੜੇ, ਲਾਵਾਂਗੇ ਰੌਣਕਾਂ। ਮੇਰੇ ਵੱਲੋਂ ਦਰਬਾਰ ਦੇ ਮੁੱਖ ਸੇਵਾਦਾਰ ਯਸ਼ਪਾਲ ਪਾਲਾ ਜੀ ਨੂੰ ਇਸ ਪ੍ਰੋਗਰਾਮ ਦੀਆਂ ਬਹੁਤ ਸਾਰੀਆਂ ਮੁਬਾਰਕਾਂ। ਜੈ ਬਾਬਾ ਜੀ ਦੀ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, NawanShahr। ਕਾਲ 7837000066।
ਜੈ ਬਾਬੇ ਦੀ। ਮੈਂ ਰੋਸ਼ਨ ਪ੍ਰਿੰਸ ਸਾਰੇ ਭਗਤਾਂ ਨੂੰ ਸਨਿਮਰ ਬੇਨਤੀ ਕਰਦਾ ਕਿ ਮੰਦਿਰ ਜੰਡ ਸਾਹਿਬ ਜੀ ਦੇ ਵਿੱਚ ਬਾਬਾ ਜੀ ਦਾ ਆਪਾਂ ਕੀਰਤਨ ਰਲ ਮਿਲ ਕੇ ਕਰਨਾ ਸਾਰਿਆਂ ਨੇ। ਜਿਹੜੀ ਤਰੀਕ ਹੈ, ਉਹ ਹੈ 18 ਜਨਵਰੀ 2026। ਸੋ ਮੇਰੇ ਵੱਲੋਂ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ ਵੀ, ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਪਿੰਡ ਜੇਠੂ ਮਾਜਰਾ, NawanShahr ਜ਼ਿਲ੍ਹੇ ਦੇ ਵਿੱਚ। ਸੋ ਆਪਾਂ ਸਾਰਿਆਂ ਨੇ ਮਿਲ ਕੇ ਬਾਬਾ ਜੀ ਦਾ ਕੀਰਤਨ ਕਰਨਾ ਹੈ। ਬਹੁਤ ਸਾਰੇ ਭਜਨ ਨਵੇਂ-ਨਵੇਂ ਵੀ ਮੈਂ ਲੈ ਕੇ ਆ ਰਿਹਾ ਤੇ ਕੁਝ ਪੁਰਾਣੇ ਜਿਹੜੇ ਭਜਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਉਹ ਵੀ ਤੁਹਾਨੂੰ ਸੁਣਾਉਂਗਾ। ਸੋ ਸਾਰੇ ਜ਼ਰੂਰ ਆਇਓ। ਸਾਰੇ ਇਲਾਕਾ ਨਿਵਾਸੀਆਂ ਨੂੰ, ਸਾਰੇ ਕਮੇਟੀ ਨੂੰ ਔਰ ਸਾਰੇ ਭਗਤਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਜੈ ਬਾਬੇ ਦੀ।
NawanShahr ਦੇ ਨਿਵਾਸੀਆਂ ਨੂੰ ਅਸੀਂ ਧਨਵੰਤਰੀ ਵੈਦ ਮੰਡਲ ਰਜਿਸਟਰਡ ਪੰਜਾਬ ਵੱਲੋਂ ਫ੍ਰੀ ਮੈਡੀਕਲ ਕੈਂਪ ਦੀ ਸੇਵਾ ਦੇ ਰਹੇ ਹਾਂ। ਮੈਂ ਨਮਰਤਾ ਖੰਨਾ, ਲੇਡੀਜ਼ ਵਿੰਗ ਉਪ ਪ੍ਰਧਾਨ, ਵੈਦ ਨਮਰਤਾ ਖੰਨਾ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਮੇਰਾ ਆਪਣਾ clinic Shri Ram Back to Nature Spine Clinic, ਘਾਹ ਮੰਡੀ, NawanShahr। ਮੇਰਾ ਮੋਬਾਈਲ ਨੰਬਰ ਹੈ 9888307333। ਦੂਸਰਾ ਨੰਬਰ ਹੈ 9872248494। ਮੈਂ ਇੱਥੇ NawanShahr ਦੇ ਵਿੱਚ ਆਪਣੇ ਧਨਵੰਤਰੀ ਵੈਦ ਮੰਡਲ ਫ੍ਰੀ ਮੈਡੀਕਲ ਕੈਂਪ ਲਗਾ ਰਹੀ ਹਾਂ। ਉਸ ਦੇ ਵਿੱਚ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਮਨ ਕੁਮਾਰ ਸੂਦ ਜੀ, ਨਾਲ ਸਰਪ੍ਰਸਤ ਸਾਡੇ ਬਹੁਤ ਹੀ ਸੀਨੀਅਰ ਸ਼੍ਰੀ ਪੁਰਸ਼ੋਤਮ ਜੀ, ਡਾਕਟਰ ਗੁਰਮੇਜ ਜੀ, ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਵੈਦ ਆਉਣਗੇ। ਉਹ ਫ੍ਰੀ ਮੈਡੀਸਨਸ ਇੱਥੇ ਪ੍ਰੋਵਾਈਡ ਕਰਨਗੇ। ਟੋਟਲੀ ਆਯੁਰਵੈਦ ਦਾ ਹੀ ਇੱਥੇ ਕੰਮ ਕੀਤਾ ਜਾਂਦਾ ਹੈ। ਮੈਂ ਇੱਕ ਯੋਗਾ ਇੰਸਟ੍ਰਕਟਰ ਹਾਂ, ਕੈਰੋਪ੍ਰੈਕਟਰ ਹਾਂ, ਨਿਊਰੋਥੈਰੇਪਿਸਟ ਹਾਂ ਔਰ ਮੈਂ ਅਲੱਗ-ਅਲੱਗ ਬਿਮਾਰੀਆਂ ਦੇ ਉੱਤੇ ਇੱਥੇ ਟ੍ਰੀਟਮੈਂਟ ਕਰਦੀ ਹਾਂ। ਇੰਨਾ ਹੀ ਕਹਿੰਦੇ ਹੋਏ ਆਪਣੀ ਵਾਣੀ ਨੂੰ ਵਿਰਾਮ ਦਿੰਦੀ ਹਾਂ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।